ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। First Choice ਕਲੋਥ ਹਾਊਸ ਤੇ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਹੈ। ਜਿਹੜੇ ਵਿਊਅਰਸ ਨਵੇਂ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤਾਂ ਕਿ ਆਪਣੇ ਸੋਹਣੇ ਸੋਹਣੇ ਸੂਟਾਂ ਦੀਆਂ ਵੀਡੀਓਜ਼ ਦੀ ਨੋਟੀਫਿਕੇਸ਼ਨ ਤੁਹਾਨੂੰ ਸਮੇਂ ਸਿਰ ਮਿਲ ਸਕੇ। ਪੇਮੈਂਟ ਦਾ ਮੋਡ ਹੈਗਾ ਜੀ ਆਨਲਾਈਨ, ਕੈਸ਼ ਔਨ ਡਿਲੀਵਰੀ ਨਹੀਂ ਹੈਗੀ। ਗੂਗਲ ਪੇ ਕਰ ਸਕਦੇ ਹੋ, ਪੇਟੀਐਮ ਕਰ ਸਕਦੇ ਹੋ ਜਾਂ ਹੋਰ ਕਿਸੇ ਵੀ ਆਨਲਾਈਨ ਮੈਥਡ ਨਾਲ ਆਪਣੀ ਪੇਮੈਂਟ ਪਾ ਸਕਦੇ ਹੋ। ਸਕਰੀਨ ਤੇ ਇੱਕ ਨੰਬਰ ਚੱਲ ਰਿਹਾ, ਉਹ ਆਪਣਾ WhatsApp number ਹੈ। ਜਿਹੜਾ ਸੂਟ ਪਸੰਦ ਆ, ਉਹਦਾ ਸਕਰੀਨਸ਼ਾਟ ਲੈਣਾ, ਇਸ ਨੰਬਰ ਤੇ WhatsApp ਕਰਨਾ। ਫਿਰ ਅਸੀਂ ਤੁਹਾਨੂੰ ਇੱਕ ਨੰਬਰ ਦੇਵਾਂਗੇ, ਤੁਸੀਂ ਉਹਦੇ ਤੇ ਆਨਲਾਈਨ ਪੇਮੈਂਟ ਪਾਉਣੀ ਹੈ, ਐਡਰੈਸ ਭੇਜਣਾ, ਸੂਟ ਤੁਹਾਡੇ ਘਰ ਪਹੁੰਚੇਗਾ, ਸ਼ਿਪਿੰਗ ਬਿਲਕੁਲ ਫ੍ਰੀ ਹੋਊਗੀ। ਵੀਡੀਓ ਦੀ ਟਾਈਮਿੰਗ ਇੰਡੀਆ ਟਾਈਮ ਦੇ ਸ਼ਾਮ ਦੇ 5 ਵਜੇ, ਸੋ ਸਮੇਂ ਚੋਂ ਸਮਾਂ ਕੱਢ ਕੇ ਵੀਡੀਓ ਜ਼ਰੂਰ ਦੇਖਿਆ ਕਰੋ। ਅਗਰ ਸ਼ਾਪ ਤੇ ਆਉਣਾ ਚਾਹੁੰਦੇ ਹੋ ਤਾਂ ਐਡਰੈਸ ਨੋਟ ਕਰ ਲਓ, ਕੋਟਕਪੂਰਾ ਰੋਡ, ਨੇੜੇ ਗੁਰਦੁਆਰਾ ਗੋਦੜੀ ਸਾਹਿਬ, ਫਰੀਦਕੋਟ। ਤੇ ਲਓ ਜੀ, ਅੱਜ ਸ਼ੁਰੂ ਕਰਦੇ ਹਾਂ ਅੱਜ ਦੀ ਵੀਡੀਓ ਬਹੁਤ ਸੋਹਣੇ ਸੋਹਣੇ ਸੂਟਾਂ ਦੇ ਨਾਲ। ਲਓ ਜੀ, ਪਹਿਲਾ ਸੂਟ ਦੇਖੋ, ਸਿੰਗਲ ਪੀਸ ਆਪਣੇ ਕੋਲੇ, ਸ਼ਿਮਰ ਦੀ ਸ਼ਰਟ ਹੈ, ਪਿਓਰ ਵਿਸਕੋਸ ਸ਼ਿਮਰ ਦੀ ਸ਼ਰਟ ਮਿਲੂਗੀ ਜੀ ਤੁਹਾਨੂੰ। ਬਹੁਤ ਜ਼ਿਆਦਾ ਸੋਹਣੀ ਸ਼ਰਟ ਹੈਗੀ ਆ। ਇਹਦੇ ਨੀਚੇ ਨਾ ਤੁਸੀਂ ਲਾਈਨਿੰਗ ਲਾਉਂਗੇ, ਲਾਈਨਿੰਗ ਲੱਗੂਗੀ, ਠੀਕ ਹੈ ਜੀ। ਜਿਹੜੀ ਉਹ ਹੁੰਦੀ ਹੈ ਨਾ, ਖੜ੍ਹ ਜਾਓ ਇੱਕ ਮਿੰਟ, ਇਧਰਲੇ ਪਾਸੇ ਐਦਾਂ ਕਰਕੇ ਬਣੂਗਾ ਇਹ। ਆਹ ਲਓ, ਬਹੁਤ ਪਿਆਰਾ ਸੂਟ ਹੈ, ਸੀ ਗ੍ਰੀਨ ਜਿਹਾ ਕਲਰ ਹੈ, ਐਸਕੇ ਦੀ 100% ਪਿਓਰ ਵਿਸਕੋਸ, ਠੀਕ ਹੈ। ਪਿਓਰ ਵਿਸਕੋਸ ਦੇ ਵਿੱਚ ਤੁਹਾਨੂੰ ਇਹ ਸ਼ਿਮਰ ਮਿਲੂਗੀ।
ਵਿਖਾ।
ਦਿਖਾਤਾ। ਲਓ।
ਵਿੰਗਾ ਟੇਢਾ ਜਿਹਾ।
ਲੈ ਬਸ ਦਿਸ ਗਿਆ, ਠੀਕ। ਲਓ ਜੀ, ਸ਼ਿਮਰ ਦਾ ਸ਼ਰਟ ਮਿਲੂਗਾ, ਲਾਈਨਿੰਗ ਲੱਗੂਗੀ, ਚਾਹੇ ਬੈਕ ਫਰੰਟ ਤੇ ਲਾ ਲਿਓ, ਸ਼ਰਟ ਤੇ ਨਾ ਲਾਇਓ। ਤੇ ਰੀਵਾ ਦੇ ਵਿੱਚ ਤੁਹਾਨੂੰ ਇਹ ਮਿਲੂਗੀ ਜੀ ਇਹਦੀ ਸਲਵਾਰ, ਤੇ ਸਲਵਾਰ ਦੇ ਉੱਪਰ ਹਲਕਾ ਹਲਕਾ ਵਰਕ ਮਿਲੂਗਾ। ਤੇ ਡਿਸਕਾਊਂਟ ਦਾ ਸੂਟ ਹੈਗਾ ਜੀ ਇਹ, ਬੜਾ ਹੀ ਪਿਆਰਾ ਜਿਹਾ ਸਲਵਾਰ ਤੇ ਤੁਹਾਨੂੰ ਵਰਕ ਮਿਲਣ ਵਾਲਾ, ਠੀਕ ਹੈ ਜੀ। ਤੇ
ਰੰਗ ਦੱਸ ਦੇ।
ਕਲਰ ਫਰੋਜੀ ਨਹੀਂ ਹੈਗਾ ਜੀ ਕਲਰ ਇਹ, ਸ਼ਾਇਦ ਤੁਹਾਨੂੰ ਫਰੋਜੀ ਦਿਖ ਰਿਹਾ ਹੋਵੇ ਇਹਦੇ ਚ, ਸੀ ਗ੍ਰੀਨ ਕਲਰ ਹੈ, ਠੀਕ ਹੈ। ਲਓ, ਬਹੁਤ ਪਿਆਰਾ ਜਿਹਾ ਸੂਟ ਹੈ ਤੇ ਬਸ ਸਿੰਗਲ ਪੀਸ, ਤੇ ਪ੍ਰਾਈਸ ਹੈਗੀ ਹੈ ਆਪਣੇ ਕੋਲ ਇਹਦੀ 1450। 1450 ਦੇ ਵਿੱਚ ਪਿਓਰ ਵਿਸਕੋਸ ਸ਼ਿਮਰ ਦਾ ਸੂਟ ਤੁਹਾਡੇ ਘਰ ਪਹੁੰਚ ਜਾਣਾ, ਸ਼ਿਪਿੰਗ ਬਿਲਕੁਲ ਫ੍ਰੀ ਹੋਊਗੀ। ਲਓ ਜੀ, ਜਿਹੜੇ ਮੈਂ ਹੁਣ ਤੁਹਾਨੂੰ ਮਸਲੀਨ ਦੇ ਸੂਟ ਦਿਖਾ ਰਹੀ ਹਾਂ, ਇਹ ਬਨਾਰਸੀ ਟੱਚ ਦੇ ਵਿੱਚ ਹੈ, ਥੋੜਾ ਜਿਹਾ ਜਿਵੇਂ ਆਪਾਂ ਨੂੰ ਪਾਰਟੀ ਵੀਅਰ ਟੱਚ ਵੀ ਚਾਹੀਦਾ ਹੁੰਦਾ, ਸੋ ਉਹ ਅੱਜ ਸੂਟ ਦਿਖਾਉਣੀ ਹੈ ਤੁਹਾਨੂੰ ਮੈਂ। ਆਹ ਲਓ। ਲਓ ਜੀ, ਮਸਲੀਨ ਦਾ ਸੂਟ ਵਿਦ ਬਨਾਰਸੀ ਵਰਕ, ਠੀਕ ਹੈ। ਘੇਰੇ ਤੇ ਦੇਖ ਲਓ ਔਰ ਫਰੰਟ ਤੇ ਦੇਖ ਲਓ, ਇੱਕ ਫਲਾਵਰ ਬਣਿਆ ਹੋਇਆ ਹੈ, ਠੀਕ ਹੈ। ਬਹੁਤ ਜ਼ਿਆਦਾ ਸੋਹਣਾ ਸੂਟ ਹੈ। ਤੇ ਬੈਕ ਸਾਈਡ ਇਹਦੀ ਰਹੂਗੀ ਆਹ ਵਾਲੀ ਪਲੇਨ, ਮਸਲੀਨ ਦੇ ਵਿੱਚ ਰਹੂਗਾ ਸੂਟ। ਫਰੰਟ ਸਾਈਡ ਤੇ ਤੁਹਾਨੂੰ ਇਦਾਂ ਬਨਾਰਸੀ ਵਰਕ ਮਿਲੂਗਾ ਤੇ ਆਹ ਵਾਲਾ ਜਿਹੜਾ ਸਟੱਫ ਸਾਈਡ ਤੋਂ ਰਹਿ ਜਾਊਗਾ, ਇੱਥੋਂ ਤੁਹਾਡੀ ਬਾਜੂ ਨਿਕਲੂਗੀ, ਠੀਕ ਹੈ ਜੀ। ਤੇ ਅੱਗੇ ਮੈਂ ਤੁਹਾਨੂੰ ਦਿਖਾਉਣੀ ਹੈ ਇਹਦੀ ਸਲਵਾਰ। ਤੇ ਲਓ ਜੀ, ਇਹ ਹੈਗੀ ਆ ਸਲਵਾਰ, ਬਹੁਤ ਪਿਆਰਾ ਜਿਹਾ ਕਲਰ ਹੈਗਾ ਸਲਵਾਰ ਦਾ ਵੀ, ਮਸਲੀਨ ਦੇ, ਕਾਟਨ ਮਸਲੀਨ ਦੇ ਵਿੱਚ ਹੀ ਤੁਹਾਨੂੰ ਸਲਵਾਰ ਮਿਲੂਗੀ। ਲਓ, ਠੀਕ ਹੈ ਜੀ। ਤੇ ਦੁਪੱਟਾ ਦੇਖ ਲਓ ਇਹਦਾ, ਦੁਪੱਟਾ ਮਿਲੂਗਾ ਤੁਹਾਨੂੰ 2.5 ਮੀਟਰ, ਪੂਰਾ ਵੱਡਾ ਦੁਪੱਟਾ ਮਿਲੂਗਾ। ਆਹ ਲਓ, ਬਨਾਰਸੀ ਦੁਪੱਟਾ, ਮਸਲੀਨ ਦੇ ਵਿੱਚ ਬਨਾਰਸੀ ਵਰਕ ਆ। ਪੱਲਾ ਦੇਖ ਲਓ, ਇਹ ਆ ਲਓ। ਐਨ ਪੂਰਾ ਲੰਬਾ ਚੌੜਾ ਦੁਪੱਟਾ, ਸਾਰੇ ਵਿੱਚ ਆਹ ਬਨਾਰਸੀ ਵਰਕ ਦੀਆਂ ਲਾਈਨਾਂ ਨੇ। ਤੇ ਆਹ ਪੱਲਾ ਦੇਖ ਲਓ ਇੱਧਰਲਾ, ਤੇ ਇਹ ਹੈਗੀ ਆ ਲੇਸ ਲੱਗੀ ਹੋਈ ਆ ਫੋਰ ਸਾਈਡ ਬਰੀਕ ਬਰੀਕ। ਠੀਕ ਹੈ ਜੀ, 2.5 ਮੀਟਰ ਦਾ ਦੁਪੱਟਾ ਐਨ ਪੂਰਾ ਲੰਬਾ, ਬਹੁਤ ਲੰਬਾ ਦੁਪੱਟਾ ਹੈ।
ਹੂੰ।
ਤੇ ਚੌੜਾਈ ਹੈ ਜਿਹੜੀ ਉਹ ਉਨੀ ਜ਼ਿਆਦਾ ਨਹੀਂ ਹੈਗੀ ਜਿੰਨੇ ਬਾਹਲੇ ਵੱਡੇ ਦੁਪੱਟਿਆਂ ਦੀ ਹੁੰਦੀ ਹੈ। ਠੀਕ ਹੈ, ਨਾਰਮਲ ਚੌੜਾਈ ਹੈਗੀ ਹੈ, ਪਰ ਬਹੁਤ ਜ਼ਿਆਦਾ ਚੌੜਾਈ ਨਹੀਂ ਹੈਗੀ। ਮੀਟਰ ਕੁ ਹੋਣੀ ਹੈ ਮੈਨੂੰ ਲੱਗਦਾ, ਹੈ ਨਾ? ਦੇਖਾਂ ਨਾਪਾਂ,
ਹੋਊਗੀ ਮੀਟਰ ਤਾਂ ਮੀਟਰ।
ਮੀਟਰ ਤੋਂ ਘੱਟ, ਪੌਣਾ ਮੀਟਰ ਹੈ ਜੀ ਚੌੜਾਈ ਹੈ ਜਿਹੜੀ, ਉਹ ਪੌਣਾ ਮੀਟਰ ਚੌੜਾਈ ਹੋਊਗੀ।
ਹੂੰ।
ਸਹੀ ਹੁੰਦਾ ਇਹ ਜਿਹਾ ਦੁਪੱਟਾ ਗਲ 'ਚ ਪਾਉਣਾ, ਸਾਈਡ ਤੇ ਰੱਖਣਾ, ਸਿਰ ਤੇ ਲੈਣਾ, ਸਾਡੇ ਵਰਗੇ ਤਾਂ ਸਿਰ ਤੇ ਵੀ ਲੈ ਲੈਣਗੇ ਇਹ। ਤੇ ਲੰਬਾਈ ਬਹੁਤ ਹੈ ਤੇ ਪ੍ਰਾਈਸ ਹੈਗੀ 1350। ਪਾਰਟੀ ਵੀਅਰ ਸੂਟ ਹੈ, 1350 ਦੇ ਵਿੱਚ ਤੁਹਾਡੇ ਕੋਲ ਆ ਜਾਊਗਾ, ਸ਼ਿਪਿੰਗ ਕੋਈ ਨਹੀਂ ਹੈਗੀ। ਲਓ ਜੀ, ਨੈਕਸਟ ਇਹ ਵਾਲਾ ਕਲਰ ਹੈਗਾ, ਬੜਾ ਸੋਹਣਾ ਕਲਰ ਹੈ, ਪੀਚ ਜਿਹਾ ਕਲਰ ਹੈ। ਆ ਲਓ,
ਜਮਾਂ ਸਹੀ ਰੰਗ ਆਇਆ।
ਸਹੀ ਆਇਆ, ਬਹੁਤ ਸੋਹਣਾ ਕਲਰ ਹੈ।
ਹੂੰ।
ਆ ਲਓ ਜੀ, ਠੀਕ ਹੈ ਜੀ, ਬਹੁਤ ਪਿਆਰਾ ਸੂਟ ਹੈ। ਆਰਾਮ ਨਾਲ ਗਰਮੀਆਂ 'ਚ ਪੈਣ ਵਾਲੇ ਸੂਟ ਨੇ ਜੀ ਇਹ। ਆਪਾਂ ਨੂੰ ਪਾਰਟੀ ਫੰਕਸ਼ਨ ਆ ਜਾਂਦੇ ਨੇ ਕੋਈ, ਉਦੋਂ ਫਿਰ ਆਪਣੇ ਕੋਲੇ ਪਤਾ ਨਹੀਂ ਲੱਗਦਾ ਹੁੰਦਾ ਵੀ ਕੀ ਪਾਈਏ। ਕਾਟਨ ਦੇ ਵਿੱਚ ਹੀ ਹੈਗਾ ਇਹ, ਜਿਹੜਾ ਸਲਵਾਰ ਦਾ ਪੀਸ ਹੈਗਾ ਨਾ, ਇਹ ਮਸਲੀਨ ਹੈ, ਇਹ ਕਾਟਨ ਹੈ। ਤੇ ਸਾਈਡ ਤੋਂ ਪਲੇਨ ਹੈ ਜਿਹੜੀ ਉਹ ਬਾਜੂ ਹੋਊਗੀ ਤੇ ਬੈਕ ਸਾਈਡ ਵੀ ਪਲੇਨ ਰਹੂਗੀ। ਤੇ ਇਹ ਰਹੂਗਾ ਜੀ ਇਹਦੇ ਨਾਲ ਦੁਪੱਟਾ ਸਾਰਾ। ਆਪਾਂ ਮੈਨੂੰ ਲੱਗਦਾ ਹੁਣ ਨਾ ਖੋਲੀਏ ਕਿਉਂਕਿ ਇਹ ਰਹੂਗਾ ਇਹਦਾ ਪੱਲਾ, ਇਹ ਆ ਲਓ।
ਹੂੰ। ਹੂੰ।
ਤੇ ਵਿੱਚੋਂ ਤੁਹਾਨੂੰ ਪਤਾ ਹੀ ਆ ਕਿ ਇਦਾਂ ਦੀਆਂ ਲਾਈਨਸ ਰਹਿਣਗੀਆਂ ਵਰਕ ਦੀਆਂ। ਠੀਕ ਹੈ ਜੀ, ਬਹੁਤ ਪਿਆਰਾ ਸੂਟ ਹੈ। ਫੋਰ ਸਾਈਡ ਬਰੀਕ ਬਰੀਕ ਲੇਸ ਮਿਲੂਗੀ ਤੇ ਪ੍ਰਾਈਸ ਹੈਗੀ ਹੈ 1350। ਪਿਸਤਾ ਜਿਹਾ ਕਲਰ ਹੈ, ਸੋਹਣਾ ਜਿਹਾ ਸੂਦਿੰਗ ਜਿਹਾ ਕਲਰ ਹੈਗਾ ਗਰਮੀਆਂ ਵਾਲਾ। ਆਹ ਬਹੁਤ ਪਿਆਰਾ ਸੂਟ ਹੈ, ਕਲਰ ਵੀ ਬਹੁਤ ਪਿਆਰਾ ਹੈ ਤੇ ਸਟੱਫ ਵੀ ਬਹੁਤ ਪਿਆਰਾ। ਇਹ ਹੈਗੀ ਇਹਦੀ ਸਲਵਾਰ। ਠੀਕ ਹੈ ਜੀ, ਲਓ ਕਾਟਨ ਦੇ ਵਿੱਚ ਹੈ ਸਲਵਾਰ, ਮੈਨੂੰ ਤਾਂ ਰਿਓਨ ਕਾਟਨ ਲੱਗਦੀ ਹੈ ਜੀ, ਇਹ ਰਿਓਨ ਕਾਟਨ ਟਾਈਪ ਹੈ।
ਚਮਕ ਚਮਕ ਜਿਹੀ ਵਾਲੀ।
ਹਾਂ, ਸ਼ਾਈਨ ਜੀ ਕਰਦਾ। ਠੀਕ ਹੈ ਜੀ, ਤੇ ਇਹ ਹੈ ਇਹਦੇ ਨਾਲ ਦੁਪੱਟਾ। ਦੁਪੱਟੇ ਤਾਂ ਬਹੁਤ ਸੋਹਣੇ ਨੇ, ਸੂਟ ਹੀ ਬਹੁਤ ਸੋਹਣੇ ਨੇ।
ਹਾਂ।
ਤੇ 1350 ਦੇ ਵਿੱਚ ਬਹੁਤ ਵਧੀਆ ਸੂਟ ਨੇ ਜੀ। ਆਹ ਲਓ, ਇਹ ਵਾਲਾ ਕਲਰ ਹੈ, ਫਰੋਜ਼ੀ ਜਿਹਾ ਕਲਰ ਹੈ, ਲਾਈਟ ਫਰੋਜ਼ੀ।
ਸਹੀ ਆਇਆ।
ਸਹੀ ਆਇਆ? ਲਓ ਜੀ, ਬਿਲਕੁਲ ਸਹੀ ਆਇਆ ਕਲਰ ਤੇ ਲਾਈਟ ਫਰੋਜ਼ੀ ਕਲਰ। ਆਹ ਲਓ, ਪ੍ਰਾਈਸ 1350। ਲਓ ਜੀ, ਹੁਣ ਮੈਂ ਰਾਮਟੈਕਸ ਦੇ ਤੁਹਾਨੂੰ ਕੁਛ ਕੁ ਸੂਟ ਦਿਖਾ ਰਹੀ ਹਾਂ। ਆਹ ਲਓ ਜੀ, ਪਹਿਲਾ ਸੂਟ ਲਓ ਜੀ, ਇੰਨਾ ਕੁ ਪਿਆਰਾ ਸੂਟ ਹੈ ਇਹ। ਇਸ ਟਾਈਪ ਇਦਾਂ ਬਣੂਗਾ ਇਹ। ਲਓ, ਪ੍ਰਿੰਟ ਇਹਦਾ ਉੱਪਰ ਨੂੰ ਇਦਾਂ ਆਊਗਾ। ਬਹੁਤ ਸੋਹਣਾ ਕਲਰ ਤੇ ਬਹੁਤ ਸੋਹਣਾ ਪ੍ਰਿੰਟ ਤੇ ਕੱਪੜਾ ਤਾਂ ਬਸ ਮਖਮਲ ਹੀ ਹੈ ਜਮਾ। ਬਿਨਾਂ ਲਾਈਨਿੰਗ ਤੋਂ ਬਣਨ ਵਾਲੇ ਸੂਟ ਹੈ ਜੀ ਇਹ ਤੇ ਪਿਆਰੇ ਜਿਹੇ ਸੂਟ ਨੇ, ਬਹੁਤ ਜ਼ਿਆਦਾ ਸੋਹਣੇ ਸੋਹਣੇ ਪ੍ਰਿੰਟ ਨੇ। ਠੀਕ ਹੈ ਜੀ। ਲਓ, ਬਹੁਤ ਪਿਆਰਾ ਸੂਟ ਹੈ ਤੇ ਪ੍ਰਾਈਸ ਹੈਗੀ ਹੈ 950। ਇਹ ਸੂਟ ਤੁਹਾਨੂੰ 950 ਦੇ ਵਿੱਚ ਮਿਲਣਾ ਹੈ, ਸ਼ਿਪਿੰਗ ਚਾਰਜੇਸ ਕੋਈ ਨਹੀਂ ਹੈਗੀ। ਲਓ ਜੀ, ਅਗਲਾ ਇਹ ਵਾਲਾ ਕਲਰ ਹੈ ਇਹਦੇ ਵਿੱਚ। ਹੁਣ ਨਾ ਸਾਡੇ ਕੋਲ ਇਹ ਸਿੰਗਲ ਸਿੰਗਲ ਪੀਸ ਬਚੇ ਹੋਏ ਨੇ ਜੀ, ਮੈਂ ਤੁਹਾਨੂੰ ਉਹੀ ਦਿਖਾ ਰਹੀ ਹਾਂ, ਸਿੰਗਲ ਸਿੰਗਲ ਪੀਸ ਥਾਨਾਂ ਨਾਲੋਂ। ਲਓ, ਬਹੁਤ ਪਿਆਰੇ ਸੂਟ ਹੈ, ਪ੍ਰਿੰਟ ਵੀ ਬਹੁਤ ਸੋਹਣਾ ਹੈ ਤੇ ਕਲਰ ਵੀ ਬਹੁਤ ਸੋਹਣੇ ਆ ਤੇ ਸਟੱਫ ਤਾਂ ਹੈਗਾ ਹੀ ਹੈ ਸੋਹਣਾ ਜੀ, ਉਹਦੇ 'ਚ ਤਾਂ ਕੋਈ ਡਾਊਟ ਹੀ ਨਹੀਂ ਹੈਗਾ ਆਪਾਂ ਨੂੰ। ਠੀਕ ਹੈ ਜੀ। ਤੇ ਨੈਕਸਟ ਹੈ 950 ਦੇ ਵਿੱਚ ਆਏਗੀ। ਤੇ ਆਹ ਵਾਲਾ ਸੂਟ ਦੇਖੋ, ਇਸੇ ਦੇ ਵਿੱਚ ਹੈਗਾ ਤੇ ਪ੍ਰਿੰਟ ਫਰਕ ਹੈ ਬਸ। ਆਹ ਕਲਰ ਦੇਖ ਲਓ, ਡਸਟੀ ਡਸਟੀ ਮਹਿੰਦੀ ਜਿਹਾ ਸੂਟ ਹੈ। ਸਹੀ ਆ ਰਿਹਾ ਕਲਰ? ਕਲਰ ਸਹੀ ਦਿਖ ਰਹੇ ਨੇ ਜੀ। 950 ਦੇ ਵਿੱਚ ਪਹੁੰਚ ਜੂਗਾ ਤੁਹਾਡੇ ਕੋਲੇ। ਰਾਮਟੈਕਸ ਦਾ ਸੂਟ ਹੈ, ਰਾਮਟੈਕਸ ਦੀ ਪਿਓਰ ਕਾਟਨ। ਠੀਕ ਹੈ ਜੀ, ਤੇ ਸ਼ਿਪਿੰਗ ਕੋਈ ਨਹੀਂ ਹੋਊਗੀ। ਲਓ ਜੀ, ਅਗਲਾ ਸੂਟ ਦੇਖੋ, ਇਹ ਵੀ ਬਹੁਤ ਸੋਹਣਾ ਸੂਟ ਹੈ, ਬਰੀਕ ਬੂਟੀ ਦਾ ਸੂਟ, ਬਹੁਤ ਪਿਆਰਾ ਜਿਹਾ ਸੂਟ। ਇਹ ਮੇਰੇ ਖਿਆਲ ਆ ਆਪਣੇ ਕੋਲੇ ਇੱਕੋ ਹੀ ਪੀਸ ਹੈ ਜੀ, ਲਾਸਟ ਪੀਸ ਹੈ। ਜਿਹੜੀ ਭੈਣ ਲੈ ਗਈ ਲੈ ਗਈ ਤੇ ਜਿਹੜੀ ਰਹਿ ਗਈ ਰਹਿ ਗਈ। ਠੀਕ ਹੈ ਜੀ, ਮਹਿੰਦੀ ਜਿਹਾ ਸੂਟ ਹੈ ਇਹ, ਮਹਿੰਦੀ ਜਿਹਾ ਕਲਰ ਤੇ ਆਹ ਹੈਗੀ ਸਲਵਾਰ।
ਠੀਕ ਆਇਆ ਕਲਰ।
ਠੀਕ ਹੈ।
ਸਹੀ ਹੈ ਕਲਰ।
800 ਚ ਆ ਜਾਊਗਾ। ਨੈਕਸਟ ਦੇਖੋ, ਲਓ ਜੀ, ਸਿੰਗਲ ਸਿੰਗਲ ਸੂਟ। ਲਓ, ਗਲੇਸ ਕਾਟਨ ਹੈ ਇਹ ਰਾਮਟੈਕਸ ਦੀ। ਆਹ ਵਾਲੀ ਸਲਵਾਰ ਹੈ, ਫਰੋਜ਼ੀ ਹੈ ਇਹ, ਸੋਹਣਾ ਜਿਹਾ ਫਰੋਜ਼ੀ। ਠੀਕ ਹੈ ਜੀ, ਤੇ ਪ੍ਰਾਈਸ ਹੈਗੀ ਹੈ ਜੀ 750। ਇਹ 750 ਚ ਆ ਜਾਣਾ ਸੂਟ ਤੁਹਾਨੂੰ, ਸ਼ਿਪਿੰਗ ਚਾਰਜੇਸ ਕੋਈ ਨਹੀਂ ਹੈਗੇ। ਇਹ ਡਿਸਕਾਊਂਟ ਵਾਲੇ ਸੂਟ ਹੈ ਜੀ। ਲਓ ਜੀ, ਅਗਲਾ ਦੇਖੋ, ਇਹ ਵੀ ਮਹਿੰਦੀ ਦੇ ਵਿੱਚ ਹੈ। ਆਹ ਲਓ, ਮਹਿੰਦੀ ਕਲਰ ਹੈ। ਇਸ ਤਰ੍ਹਾਂ ਕਰਕੇ ਸੂਟ ਬਣਨਾ, ਉੱਪਰ ਨੂੰ ਪ੍ਰਿੰਟ ਇਦਾਂ। ਸਹੀ ਆ ਰਿਹਾ ਕਲਰ? ਲਓ ਜੀ, ਆਹ ਸਲਵਾਰ ਹੈ, ਸਲਵਾਰ ਦੇ ਵਿੱਚ ਦੇਖ ਲਓ ਤੁਸੀਂ, ਡਿਜ਼ਾਈਨਿੰਗ ਜੀ ਹੈਗੀ ਹੈ ਇਚਕ ਮਿਚਕ ਜਿਹਾ। ਠੀਕ ਹੈ, ਇਹਨੂੰ ਨਿਆਣੀ ਪਾਵੇ, ਸਿਆਣੀ ਪਾਵੇ, ਜਿਹੜਾ ਮਰਜ਼ੀ ਪਾ ਲਓ, ਸਾਰਿਆਂ ਲਈ ਫਿੱਟ ਹੈ ਇਹ ਕਲਰ। ਤੇ ਇਹਦੀ ਪ੍ਰਾਈਸ ਹੈਗੀ 800। ਲਓ ਜੀ, ਅਗਲਾ ਬੜਾ ਸੋਹਣਾ ਕਲਰ ਹੈ ਜੀ, ਬੜਾ ਜ਼ਿਆਦਾ ਸੋਹਣਾ ਕਲਰ ਹੈ। ਲਓ, ਅਨੀਅਨ ਜਿਹਾ ਸ਼ੇਡ ਹੈਗਾ ਮੈਨੂੰ ਲੱਗਦਾ ਇਹ ਤਾਂ। ਇਹ ਵੀ ਸਾਰਿਆਂ ਦੇ ਪਾਉਣ ਵਾਲਾ ਹੈ, ਕੋਈ ਮਰਜ਼ੀ ਪਾ ਲੇ ਇਹਨੂੰ, ਨਿਆਣਾ ਸਿਆਣਾ। ਕਲਰ ਮੇਰੇ ਖਿਆਲ ਨਾਲ ਲਗਭਗ ਸਹੀ ਹੋਣੇ ਆ, ਸਹੀ ਕਲਰ ਹੈ।
ਸਹੀ ਹੈ।
ਇਹ 800 ਦੇ ਵਿੱਚ ਆਊਗਾ ਤੁਹਾਡੇ ਕੋਲ। ਲਓ ਜੀ, ਆਹ ਵਾਲਾ ਸੂਟ ਦੇਖੋ, ਬਹੁਤ ਸੋਹਣਾ ਸੂਟ ਹੈ, ਮਿੱਠਾ ਮਿੱਠਾ ਜਿਹਾ ਕਲਰ ਹੈ। ਠੀਕ ਹੈ, ਤੇ ਇਹ ਸਲਵਾਰ ਹੈ ਇਹਦੇ ਨਾਲ, ਮਿੱਠਾ ਪੀਲਾ, ਚੁੱਭਣ ਵਾਲਾ ਨਹੀਂ ਹੈ ਪੀਲਾ, ਮਿੱਠਾ ਪੀਲਾ, ਬਹੁਤ ਸੋਹਣਾ। 650 ਚ ਮਿਲ ਜੂਗਾ ਸੂਟ ਤੁਹਾਨੂੰ ਇਹ।
ਤੇ ਨੈਕਸਟ ਦੇਖੋ, ਲਓ ਜੀ, ਲਓ ਜੀ, ਕਾਟਨ, ਕੈਮਰਿਕ ਕਾਟਨ, ਰਾਮਟੈਕਸ ਦੀ ਕੈਮਰਿਕ ਕਾਟਨ, ਬਿਲਕੁਲ ਪਿਓਰ ਕਾਟਨ। ਬੜਾ ਸੋਹਣਾ ਕਲਰ, ਬੜਾ ਹੀ ਸੋਹਣਾ ਕਲਰ ਹੈ। ਸਹੀ ਆ ਰਿਹਾ ਹੋਣਾ ਇਹਦੇ 'ਚ।
ਇੱਥੇ ਸਹੀ ਹੈ।
ਹਾਂ, ਸਹੀ ਆ ਰਿਹਾ, ਤੁਸੀਂ ਬਿਲਕੁਲ ਸਹੀ ਦੇਖ ਰਹੇ ਹੋ ਇਹਨੂੰ। ਤੇ ਪ੍ਰਾਈਸ ਇਹਦੀ 950 ਹੈ ਜੀ। ਇਹ ਸੂਟ ਤੁਹਾਨੂੰ 950 ਚ ਮਿਲਣਾ, ਸ਼ਿਪਿੰਗ ਚਾਰਜੇਸ ਫ੍ਰੀ ਹੋਣਗੇ। ਅਗਰ ਦੋ ਸੂਟ ਚੱਕੋਗੇ ਤਾਂ ਸ਼ਿਪਿੰਗ 50 ਰੁਪਏ ਮਤਲਬ ਕਿ ਘੱਟ ਹੋ ਜਾਊਗਾ ਤੁਹਾਡਾ ਪ੍ਰਾਈਸ ਹੈ ਜਿਹੜਾ, ਫਿਰ ਇੱਕ ਸੂਟ ਦੇ ਵਿੱਚੋਂ 50 ਰੁਪਏ ਘੱਟ ਜਾਣਗੇ। ਮੰਨ ਲਓ ਦੋ ਸੂਟ ਚੱਕਦੇ ਹੋ 950-900 ਦੇ ਤੇ 1850 ਸ਼ਿਪਿੰਗ ਪਊਗੀ, ਠੀਕ ਹੈ? 50 ਰੁਪਏ ਇੱਕ ਸੂਟ ਚੋਂ ਲੈਸ ਹੋ ਜਾਣਗੇ। ਤੇ ਮਿੱਠਾ ਜਿਹਾ, ਬੜਾ ਸੋਹਣਾ ਜਿਹਾ ਯੈਲੋ ਮਸਟਰਡ ਜਿਹਾ ਕਲਰ ਹੈਗਾ।
ਸਹੀ ਹੈ ਰੰਗ।
ਹਾਂ, ਬਹੁਤ ਪਿਆਰਾ ਸੂਟ ਹੈ ਜੀ, ਬਿਲਕੁਲ ਪਿਓਰ ਕਾਟਨ ਆ, ਰਾਮਟੈਕਸ ਦਾ ਸੂਟ ਹੈ ਤੇ ਪ੍ਰਾਈਸ ਹੈਗੀ 950। ਲਓ।
ਚਲੋ।
ਲਓ ਜੀ, ਇਹ ਸੀ ਆਪਣੀ ਅੱਜ ਦੀ ਕਲੈਕਸ਼ਨ। ਉਮੀਦ ਆ ਤੁਹਾਨੂੰ ਪਸੰਦ ਆਊਗੀ। ਪਸੰਦ ਆਈ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਕਰਿਓ, ਕਮੈਂਟ ਕਰਕੇ ਦੱਸਦੇ ਰਹੋ। ਫਿਰ ਮਿਲਦੇ ਹਾਂ ਕੋਈ ਹੋਰ ਸੋਹਣੀ ਜਿਹੀ ਕਲੈਕਸ਼ਨ ਲੈ ਕੇ, ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।